ਮਨ ਨੂੰ ਚਾਅ ਆਇਆ ਜੀ ਦੇਖ ਕੇ ਸਾਰੇ ਬਜ਼ੁਰਗਾਂ ਦਾ, ਬੱਚਿਆਂ ਦਾ ਜੀ ਤੇ ਸਾਰੇ ਆਪਣੇ ਜਿਹੜੇ ਨੌਜਵਾਨ ਨੇ ਜੀ, ਵੀ ਕਿਵੇਂ ਇੱਕ ਚੇਂਜ ਲਿਆਉਣ ਲਈ ਕਿਵੇਂ ਉਤਸੁਕਤ ਨੇ, ਕਿਵੇਂ ਉਹਨਾਂ 'ਚ ਜੋਸ਼ ਭਰਿਆ ਜੀ। ਬੜਾ ਅੱਜ ਦੇਖ ਕੇ ਮਨ ਨੂੰ ਹੋਰ ਸਾਨੂੰ ਹਿੰਮਤ, ਸਾਡੀ ਹੌਸਲੇ ਵਧੇ। ਦੇਖਿਆ ਸ਼ੁਰੂ ਹੋਈ ਹੈ ਜੀ। ਸਾਡਾ ਮਕਸਦ ਹੈ ਪੋਲੀਟੀਕਲ ਐਕਟਿਵਿਜ਼ਮ ਲੈ ਕੇ ਆਈਏ, ਲੋਕਾਂ ਨੂੰ ਦੱਸੀਏ ਵੀ ਵੋਟ ਕੀ ਹੁੰਦੀ ਹੈ, ਇਹ ਕਿਵੇਂ ਕੰਮ ਕਰਦਾ ਸਾਰਾ ਇਲੈਕਸ਼ਨ ਸਿਸਟਮ ਤੇ ਕਿਵੇਂ ਤੁਸੀਂ ਪ੍ਰੈਫਰੈਂਸ ਦੇਣੀ ਹੈ, ਉਹ 'ਚ ਕੀ ਕਿਵੇਂ ਉਹ ਕੰਮ ਕਰਦੀ ਹੈ, ਉਹ ਵੀ ਅਸੀਂ ਕਲੀਅਰਲੀ ਦੱਸਾਂਗੇ ਸੰਗਤ ਨੂੰ।
ਰਾਬਤਾ ਹੈਗਾ?
ਹਾਂਜੀ, ਸਾਡਾ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਵੀ ਅਸੀਂ ਕਲੈਕਟਿਵਲੀ ਸਾਰਿਆਂ ਨੂੰ ਲੈ ਕੇ ਕੰਮ ਕਰੀਏ ਜੀ। ਤਾਂ ਟਰਾਂਸਪੋਰਟ ਵਰਕਰਸ ਯੂਨੀਅਨ ਦਾ ਮੈਂ ਡੈਲੀਗੇਟ ਰਿਹਾ ਜੀ ਤੇ ਉੱਥੋਂ ਸਾਡੇ ਡੀਪੂ 'ਚ ਲਗਭਗ ਤੁਸੀਂ ਲਾ ਲਓ 400 ਡਰਾਈਵਰ ਨੇ ਜੀ ਤੇ ਉਹ ਅਲੱਗ-ਅਲੱਗ ਕਮਿਊਨਿਟੀਜ਼ ਤੋਂ ਨੇ ਤੇ ਉੱਥੇ ਸਾਡਾ ਮਤਲਬ ਕਾਫੀ ਵੱਡਾ ਬੇਸ ਤਾਂ ਸਾਡਾ ਉੱਥੇ।
ਵੱਧ ਜਿਹੜੀ ਗੱਲ ਕਰਨੀ ਹੈ, ਕਿਹੜੇ 4-5 ਮੁੱਦੇ ਆ ਜਿਹਨੂੰ ਲੈ ਕੇ Ravneet Sohi ਲੋਕਾਂ ਦੇ ਵਿੱਚ ਜਾਊਗਾ ਵੀ ਭਾਈ ਆਹ ਮੇਰੇ ਮੁੱਖ ਏਜੰਡੇ ਆ, ਆਪਣੀ ਕਮਿਊਨਿਟੀ ਵਾਲੇ ਵੀ ਜੋੜ ਲਈਏ ਤੇ ਵਾਈਡਰ ਕਮਿਊਨਿਟੀ।
ਕਮਿਊਨਿਟੀ ਹੋਰ ਲਿੰਗੁਇਸਟਿਕ ਹੈਗੀਆਂ ਨੇ, ਉਹਨਾਂ ਦਾ ਇੱਕ ਸਪੈਸ਼ਲ ਹੋਣਾ ਚਾਹੀਦਾ ਹੈ ਜੀ। ਤੇ ਇਸੇ ਦੇ ਤਹਿਤ ਹੀ ਅਸੀਂ ਬਜ਼ੁਰਗਾਂ ਨਾਲ ਕੰਮ ਕੀਤਾ ਜੀ। ਐਕਟੀਵਿਟੀਜ਼ ਜਦੋਂ ਲੈ ਕੇ ਕੋਈ ਵੀ ਬੱਸ ਦੀ ਹੋਵੇ, ਉਹ ਜਿਹੜੇ ਆਈਸੋਲੇਸ਼ਨ 'ਚ ਨੇ ਉਹਨਾਂ ਨੂੰ ਦੂਰ ਨਾ ਜਾਣਾ ਪਵੇ, ਉਹ ਇੱਥੇ ਹੀ ਲਾਇਬ੍ਰੇਰੀ ਜਾਣ ਜਾਂ ਉਹਨਾਂ ਨੂੰ ਕੋਈ ਵੀ council ਇਹੋ ਜਿਹੀ ਜਿਵੇਂ ਸਵਿਮਿੰਗ ਸੈਂਟਰ ਹੋ ਗਏ, ਕੁਛ ਵੀ ਉਹਨਾਂ 'ਚ ਉਹਨਾਂ ਨੂੰ ਕੁਛ ਨਾ ਕੁਛ ਐਕਟੀਵਿਟੀਜ਼ ਆਪਾਂ ਲੈ ਕੇ ਆਉਂਦੇ ਰਹੀਏ।
Sea7 Australia ਨਾਲ ਸਾਂਝ ਪਾਉਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤਰਨਦੀਪ ਬਿਲਾਸਪੁਰ ਸਵਾਗਤ ਕਰਦਾ। ਇਸ ਮੌਕੇ ਕਲਕੈਲੋ ਦੇ ਵਿੱਚ ਖੜੇ ਹਾਂ। ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਦੇਖ ਹੀ ਰਿਹਾ ਕਿ ਇੱਥੇ ਜੈਕਾਰੇ ਲੱਗ ਰਹੇ ਨੇ ਤੇ ਵੱਡੀ ਤਾਦਾਦ ਦੇ ਵਿੱਚ ਸਾਡੇ ਪੰਜਾਬੀ ਕਮਿਊਨਿਟੀ ਜਿਹੜੀ ਹੈਗੀ ਕਿ ਇਕੱਤਰ ਹੋਈ ਹੋਈ ਹੈ। ਇਕੱਤਰ ਕਿਉਂ ਹੋਈ ਹੋਈ ਹੈ? ਕਿਉਂਕਿ ਇਸ ਮੌਕੇ ਆਸਟ੍ਰੇਲੀਆ ਦੇ ਵਿੱਚ ਲੋਕਲ ਜਿਹੜੀਆਂ ਕੌਂਸਲਸ ਦੀ ਇਲੈਕਸ਼ਨ ਹੋ ਰਹੀ ਆ, ਤਾਂ ਉਹਨਾਂ ਦੇ ਵਿੱਚ ਜਿੱਥੇ ਵੀ ਪੰਜਾਬੀ ਬਹੁ ਗਿਣਤੀ ਵਾਲੇ ਏਰੀਏ ਆ, ਤਾਂ ਉੱਥੇ ਜਿਹੜਾ ਹੈਗਾ ਕਿ ਅਸੀਂ ਵੀ ਇਸ ਲੋਕਤੰਤਰ ਦੇ ਮੇਲੇ 'ਚ ਵੱਡੇ ਪੱਧਰ ਤੇ ਭਾਗ ਲੈ ਰਹੇ ਹਾਂ। ਜਿਹੜੇ ਵੀ ਸਾਡੇ ਇੱਥੇ ਕਰਮਯੋਗੀ ਮਨੁੱਖ ਨੇ, ਜਿਹੜੇ ਕਿ ਇਸ ਖੇਤਰਾਂ ਦੇ ਵਿੱਚ, ਇਹਨਾਂ ਹਲਕਿਆਂ ਦੇ ਵਿੱਚ ਕੰਮ ਕਰ ਰਹੇ, ਲੋਕ ਆਪ ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਅੱਗੇ ਆਓ ਤੇ ਇਲੈਕਸ਼ਨ ਦੇ ਵਿੱਚ ਖੜੇ ਹੋਵੋ। ਤੇ ਇਸੇ ਤਰੀਕੇ ਨਾਲ ਹਿਊਮ council ਦੇ ਯੂਬਪ ਜਿਹੜਾ ਵਾਰਡ ਆ, ਉਹਦੇ ਤੋਂ Ravneet Singh Sohi ਚੋਣ ਲੜ ਰਹੇ। ਅੱਜ ਉਹਨਾਂ ਨੇ ਕਲਕੈਲੋ ਤੋਂ ਆਪਣੀ ਜਿਹੜੀ ਕੈਂਪੇਨ ਸ਼ੁਰੂ ਕੀਤੀ ਆ ਤੇ ਮਾਈਆਂ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਸ਼ੁਰੂ ਕੀਤੀ ਆ। ਨੌਜਵਾਨਾਂ ਦਾ ਇਕੱਠ ਕਾਫੀ ਵੱਡੀ ਤਾਦਾਦ ਦੇ ਵਿੱਚ ਸੀਗਾ ਤੇ ਉਹਨਾਂ ਤੋਂ ਆਪਾਂ ਜਾਣਦੇ ਹਾਂ ਕਿ ਇਹ ਚੋਣ ਲੜਨ ਦਾ ਫੈਸਲਾ ਕਿਉਂ ਲਿਆ ਤੇ ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਆਧਾਰ ਤੇ ਚੋਣ ਲੜ ਰਹੇ ਨੇ, ਤੇ ਜੇਕਰ ਉਹ ਜਿੱਤ ਕੇ ਜਿਹੜਾ ਕਹਿ ਸਕਦੇ ਹਿਊਮ council ਦੇ ਵਿੱਚ ਪ੍ਰਤੀਨਿਧਤਾ ਕਰਦੇ ਨੇ ਤਾਂ ਉਹਨਾਂ ਦੀਆਂ ਪ੍ਰਾਇਓਰਟੀਜ਼ ਕੀ ਹੋਣਗੀਆਂ। ਸੋਹੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ, ਜੀ ਆਇਆਂ ਨੂੰ Sea7 Australia ਦੇ ਉੱਤੇ।
ਹਾਂਜੀ, thank you so ਮੱਚ ਜੀ ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਮੌਕਾ ਦਿੱਤਾ ਤੁਸੀਂ ਸੰਗਤ ਦੇ ਦਰਸ਼ਕਾਂ ਦੇ ਰੂਬਰੂ ਹੋਣ ਦਾ ਜੀ।
ਅੱਜ ਤਾਂ ਐਂ ਲੱਗਿਆ ਸੀ ਇੱਥੇ ਦਰਸ਼ਨ ਜਿਵੇਂ ਪਿੰਡ ਪੰਚਾਇਤ ਸਰਪੰਚੀ ਦੀ ਚੋਣ ਹੋ ਰਹੀ ਹੁੰਦੀ ਹੈ, ਉਵੇਂ ਜੈਕਾਰੇ ਲੱਗ ਰਹੇ ਸੀ। ਅਹਿਸਾਸ ਹੋ ਰਿਹਾ?
ਹਾਂਜੀ, ਬੜਾ ਮਤਲਬ ਮਨ ਨੂੰ ਚਾਅ ਆਇਆ ਜੀ ਦੇਖ ਕੇ ਸਾਰੇ ਬਜ਼ੁਰਗਾਂ ਦਾ, ਬੱਚਿਆਂ ਦਾ ਜੀ ਤੇ ਸਾਰੇ ਆਪਣੇ ਜਿਹੜੇ ਨੌਜਵਾਨ ਨੇ ਜੀ, ਵੀ ਕਿਵੇਂ ਇੱਕ ਚੇਂਜ ਲਿਆਉਣ ਲਈ ਕਿਵੇਂ ਉਤਸੁਕਤ ਨੇ, ਕਿਵੇਂ ਉਹਨਾਂ 'ਚ ਜੋਸ਼ ਭਰਿਆ ਜੀ। ਬੜਾ ਅੱਜ ਦੇਖ ਕੇ ਮਨ ਨੂੰ ਹੋਰ ਸਾਨੂੰ ਹਿੰਮਤ, ਸਾਡੀ ਹੌਸਲੇ ਵਧੇ ਜੀ।
ਹਾਂ, ਬਾਕੀ ਦੂਜੀ ਗੱਲ ਇਹ ਹੈ ਵੀ ਪਿੰਡ ਦੇ ਵਿੱਚ ਤਾਂ ਸਾਡਾ ਸ਼ਰੀਕਾ ਕਬੀਲਾ, ਸਾਡੇ ਭੈਣ ਭਾਈ, ਚਾਚੇ ਤਾਏ ਸਾਰੇ ਉਵੇਂ ਹੁੰਦਾ ਹਨਾ ਕੰਮ।
ਹਾਂਜੀ ਹਾਂਜੀ,
ਇੱਥੇ ਜਿਹੜਾ ਕਹਿ ਦਈਏ ਵੀ ਕੋਈ ਤਰਨ ਤਾਰਨ ਤੋਂ ਆ, ਕੋਈ ਫਿਰੋਜ਼ਪੁਰ ਤੋਂ ਆ, ਕੋਈ ਪਟਿਆਲੇ ਤੋਂ ਆ, ਕਿਤੋਂ ਵੱਖੋ ਵੱਖ ਹਨਾ, ਵੀ ਮਤਲਬ ਆਪਣੀ ਇੱਕ ਸਾਂਝ ਬਣ ਗਈ। 150-200 ਬੰਦਾ ਇਕੱਠਾ ਹੋਇਆ ਸੀ ਜਿਹਨੇ ਪੂਰੇ ਪੰਜਾਬ ਦਾ ਸਰੂਪ ਨਜ਼ਰ ਆ ਰਿਹਾ ਸੀ।
ਇਕੱਠਾ ਹੋਇਆ ਪੂਰੇ ਪੰਜਾਬ ਦਾ। ਹਾਂਜੀ ਹਾਂਜੀ
ਮੈਨੂੰ ਇਹ ਦੱਸੋ ਸੋਹੀ ਸਾਹਿਬ, ਜਿਹੜਾ ਕਹਿ ਸਕਦੇ ਵੀ ਤੁਹਾਡੇ ਚੋਣ ਲੜਨ ਦਾ ਇਹ ਕਿੱਥੋਂ ਮਨ ਦੇ ਵਿੱਚ ਖਿਆਲ ਕਿੱਥੋਂ ਆਇਆ ਇਹ?
ਹਾਂਜੀ। ਐਕਚੁਅਲੀ ਤਕਰੀਬਨ 4 ਸਾਲਾਂ ਤੋਂ ਅਸੀਂ ਕਮਿਊਨਿਟੀ ਦੇ ਵਿੱਚ ਵਿਚਰ ਰਹੇ ਹਾਂ ਜੀ, ਅਤੇ ਮੇਰੀ ਕੋਸ਼ਿਸ਼ ਹੁੰਦੀ ਆ ਵੀ ਰੋਜ਼ ਮੈਂ ਕਮਿਊਨਿਟੀ ਲਈ ਕੁਛ ਇਹੋ ਜਿਹਾ ਕਰਾਂ ਵੀ ਜਿੱਥੇ ਲੋਕਾਂ ਦੀ ਨੈਟਵਰਕਿੰਗ ਬਣ ਸਕੇ ਅਤੇ ਲੋਕ ਇਕੱਠੇ ਹੋਣ। ਅਤੇ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਹਾਂ, ਉਦੋਂ ਹੀ ਆਪਾਂ ਨੂੰ ਪਤਾ ਲੱਗਦਾ ਵੀ ਆਪਣੇ ਗੁਆਂਢ 'ਚ ਕੀ ਹੋ ਰਿਹਾ, ਆਪਣੀ ਲੋਕੈਲਿਟੀ 'ਚ ਕੀ ਹੋ ਰਿਹਾ ਜੀ। ਤਾਂ ਜਦੋਂ ਅਸੀਂ ਜਿਵੇਂ ਜਿਵੇਂ ਸੰਗਤ 'ਚ ਵਿਚਰਦੇ ਗਏ ਤਾਂ ਸਾਨੂੰ ਲੋੜ ਮਹਿਸੂਸ ਹੋਈ ਵੀ ਆਪਣਾ ਕਿਤੇ ਨਾ ਕਿਤੇ ਪਲੈਨਿੰਗ ਵਿੱਚ ਵੀ ਕੋਈ ਆਪਣੀ ਸੇ ਹੋਣੀ ਚਾਹੀਦੀ ਹੈ ਜੀ।
ਜੀ ਜੀ।
ਅਤੇ ਜਦੋਂ ਅਸੀਂ ਵੜਦੇ ਗਏ ਤਾਂ ਸਾਨੂੰ ਇਹੀ ਲੋਕਾਂ ਨੇ ਉਤਸ਼ਾਹਿਤ ਕੀਤਾ ਵੀ ਜੇ ਤੁਸੀਂ ਵੈਸੇ ਹੀ ਇੰਨਾ ਟਾਈਮ ਦਿੰਦੇ ਹੋ ਤਾਂ ਤੁਹਾਨੂੰ ਵੀ ਅੱਗੇ ਸਟੈਪ ਅਪ ਕਰਨਾ ਚਾਹੀਦਾ ਕਿ ਤੁਸੀਂ ਹੋਰ ਰਿਸੋਰਸਿਸ ਲੈ ਕੇ ਹੋਰ ਜੋਸ਼ ਨਾਲ ਕੰਮ ਕਰ ਸਕੋ ਜੀ।
ਘਰਦਿਆਂ ਨੇ ਫਿਰ ਸਪੋਰਟ ਕੀਤੀ ਫੁੱਲ? ਆਮ ਤੌਰ ਦੇ ਉੱਤੇ ਉਧਰੋਂ ਗੱਲ ਹੋ ਜਾਂਦੀ ਹੁੰਦੀ ਹੈ ਵੀ ਕਾਕਾ ਕੰਮ ਕਰ, ਤੂੰ ਕਿਹੜੇ ਪਾਸੇ ਪੈ ਗਿਆ।
ਹਾਂਜੀ, ਬਿਲਕੁਲ ਜੀ, ਐਵੇਂ ਹੋਇਆ ਜੀ, ਕਿਉਂਕਿ 4 ਸਾਲ ਜਿਵੇਂ ਤੁਹਾਨੂੰ ਦੱਸਿਆ ਵੀ ਸਮਾਂ ਬੱਚਿਆਂ ਨੇ ਵੀ ਦੇਖਦੇ ਰਹਿਣਾ ਘਰੇ ਯਾਰ ਵੀ ਅੱਜ ਸਾਡਾ ਡੈਡੀ ਕਦੋਂ ਆਊਗਾ, ਹਨਾ। ਉਹਨਾਂ ਨੇ ਮੇਰੀ ਵੇਟ ਕਰਨੀ, ਚਾਹੇ ਮੈਂ ਜਿੰਨੇ ਵਜੇ ਮਰਜ਼ੀ ਆਵਾਂ। ਹਾਂਜੀ, ਉਹਨਾਂ ਦੀ ਹੁਣ ਫੁੱਲ ਸਪੋਰਟ ਹੈ। ਜਦੋਂ ਸੰਗਤ ਦਾ ਉਹ ਦੇਖਦੇ ਨੇ ਵੀ ਇੰਨੀ ਸਪੋਰਟ ਮਿਲ ਰਹੀ ਹੈ, ਇੰਨਾ ਪਿਆਰ ਮਿਲ ਰਿਹਾ, ਆਸ਼ੀਰਵਾਦ ਮਿਲ ਰਿਹਾ, ਤਾਂ ਹੁਣ ਉਹ ਵੀ ਨਾਲ ਆ ਗਏ ਜੀ ਵੀ ਤੂੰ ਠੀਕ ਸੀਗਾ। ਹਾਂਜੀ
ਇਹ ਹੁਣ ਜਿਹੜਾ ਪਹਿਲਾਂ ਥੋੜ੍ਹਾ ਜਿਹਾ ਜਿਹੜਾ ਆਪਾਂ ਮੁੱਦਿਆਂ ਵੱਲ ਆਈਏ ਤੇ ਇਹ ਹਲਕੇ ਦੀ ਜਿਹੜੀ ਬਣਤਰ ਬਾਰੇ ਦੱਸੋ, ਜਿਹੜਾ ਇਹ ਤੁਹਾਡਾ ਹਲਕਾ ਨਾਂ ਬੜਾ ਕਸੂਤਾ ਜਾਂ ਯੂਬਪ ਜਿਹੜਾ ਹੈ ਨਾ ਜੀ।
ਹਾਂਜੀ ਹਾਂਜੀ
ਸੋ ਹਿਊਮ council ਦੇ ਵਿੱਚ ਪਹਿਲਾਂ ਤਾਂ ਹਿਊਮ council ਦੇ ਕਿੰਨੇ ਟੋਟਲ ਕਾਉਂਸਲਰ ਚੁਣੇ ਜਾਂਦੇ ਆ?
ਹਾਂਜੀ। ਇਸ ਵਾਰੀ ਇਹਨਾਂ ਨੇ ਥੋੜ੍ਹਾ ਜਿਹਾ ਚੇਂਜ ਲਿਆਂਦਾ ਜੀ। ਇਸ ਵਾਰੀ 11 ਆਪਣੇ ਵਾਰਡ ਨੇ ਜੀ ਹਿਊਮ council 'ਚ, ਅਤੇ ਹਰ council 'ਚੋਂ ਹੁਣ ਇੱਕ ਉਮੀਦਵਾਰ ਹੀ ਚੁਣਿਆ ਜਾਊਗਾ ਜੀ।
ਜੀ ਜੀ। ਤੇ ਇਹ ਜਿਹੜਾ ਤੁਹਾਡੇ ਵਾਲਾ ਵਾਰਡ ਆ, ਇਹਦੀ ਯੂਰੀਡਿਕਸ਼ਨ ਕੀ ਹੈ?
ਹਾਂਜੀ
ਇਹਦੀ ਜਿਹੜੀ ਕਹਿ ਸਕਦੇ ਆ ਵੀ ਕਿੰਨੇ ਕਿਹੜੇ ਏਰੀਆ ਦੇ ਵਿੱਚ ਫੈਲਿਆ ਹੋਇਆ, ਕਿੰਨੀ ਕੁ ਵੋਟ ਆ?
ਹਾਂਜੀ ਹਾਂਜੀ। ਇਹਦੇ 'ਚ ਕਲਕਾਲੋ ਤੇ ਮਿਕਲੈਮ ਸਬਰਬ ਆਉਂਦੇ ਨੇ ਜੀ, ਦੋ ਸਬਰਬ ਨੇ ਹਾਂਜੀ ਮੇਨ।
ਦੋ ਮੇਨ ਜੀ।
ਅਤੇ ਇਹਨਾਂ ਦੀ ਵੋਟ ਸਾਡੇ ਮੁਤਾਬਕ ਤਕਰੀਬਨ 15,000 ਹੈ। ਜਦੋਂ ਅਸੀਂ ਫਾਰਮ ਭਰਾਂਗੇ, ਸਾਨੂੰ ਸਾਰਾ ਡਾਟਾ ਮਿਲੂਗਾ, ਉਦੋਂ ਅਸੀਂ ਤੁਹਾਨੂੰ ਕਲੀਅਰਲੀ ਦੱਸ ਸਕਦੇ ਹਾਂ ਵੀ ਇੰਨੀ ਵੋਟ ਹੈ, ਬਟ ਤਕਰੀਬਨ 15,000 ਵੋਟ ਇੱਥੇ ਹੈਗੀ ਹੈ ਜੀ।
ਤੇ ਅੰਦਾਜ਼ਾ ਜਿਹੜਾ ਹੈਗਾ, ਕਿਉਂਕਿ ਇੱਥੇ ਜੇ ਨਾਰਥ ਮੈਲਬਰਨ ਦੀ ਗੱਲ ਕਰੀਏ ਤਾਂ ਇਸ ਮੌਕੇ ਸਭ ਤੋਂ ਜ਼ਿਆਦਾ ਕਲਕੱਲੋ ਤੇ ਮੈਕਲਮ ਦੇ ਵਿੱਚ ਸਾਡੇ ਜਿਹੜੇ ਪੰਜਾਬੀ ਆ ਉਹ ਦਿਖਦੇ ਆ, ਤੇ ਐਵੇਂ ਨਜ਼ਰ ਆ ਰਿਹਾ ਵੀ ਆਪਾਂ ਮਿੰਨੀ ਪੰਜਾਬ 'ਚ ਹੀ ਆ।
ਦਿਖਦੇ ਹਾਂਜੀ, ਮਿਨੀ ਪੰਜਾਬ।
ਤੇ ਇਹ 15,000 ਤੋਂ ਤੁਹਾਡਾ ਅੰਦਾਜ਼ਾ ਕਿੰਨਾ ਕਿ ਆਪਣੀ ਵੋਟ ਕਿੰਨੀ ਕੁ ਹੋਊਗੀ ਜੀ ਇੱਥੇ?
ਹਾਂਜੀ, ਸਾਡੀ ਇਨਫੋਰਮੇਸ਼ਨ ਮੁਤਾਬਕ ਵੀ ਜੋ ਸਾਨੂੰ ਮਿਲੀ ਹੈ ਜੀ, ਨੀਅਰਲੀ 42% ਸਾਊਥ ਏਸ਼ੀਅਨ ਵੋਟਸ ਨੇ ਜੀ।
ਸਾਊਥ ਏਸ਼ੀਅਨ ਜਾਣੀ ਮਤਲਬ ਕਹਿ ਦਈਏ ਵੀ ਇੰਡੀਆ, ਪਾਕਿਸਤਾਨ, ਜਾਣੀ ਇਸ ਖਿੱਤੇ ਤੋਂ ਹਨਾ ਜੀ, ਨੇਪਾਲ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਸ਼੍ਰੀਲੰਕਾ, ਹਾਂਜੀ, ਸਾਰੇ, ਹਾਂਜੀ ਹਾਂਜੀ ਹਾਂਜੀ
ਤੇ ਜੇ ਆਪਾਂ 42 ਮੰਨੀਏ ਜਿਵੇਂ ਨਜ਼ਰ ਸਾਡੀ ਆ ਰਹੀ ਹੈ, ਤੇ ਉਹਦੇ 'ਚ ਵੀ ਮੈਨੂੰ ਲੱਗਦਾ ਗਿਣਤੀ ਪੰਜਾਬੀਆਂ ਦੀ ਵੱਧ ਹੋਊ।
ਹਾਂਜੀ ਹਾਂਜੀ, ਆਫ ਕੋਰਸ
ਹਾਂ, 42 ਦੇ ਹਿਸਾਬ ਨਾਲ ਇਹ 15 ਚੋਂ 7000 ਸਾਊਥ ਏਸ਼ੀਅਨ ਹੈਗੇ ਆ, 7000 ਹੈਗੇ, ਤੇ 7 ਦੇ ਵਿੱਚੋਂ ਵੀ ਜੇ ਆਪਾਂ ਗੱਲ ਕਰਨੀ ਹੋਵੇ 3500 4000 ਪੰਜਾਬੀ ਹੈ,
ਹੈਗੇ ਨੇ। ਹਾਂਜੀ ਹਾਂਜੀ, ਤਕਰੀਬਨ 4000 4500, ਹਾਂਜੀ ਹਾਂਜੀ, ਆਪਣੇ ਹੈਗੇ ਨੇ।
ਹੈਗੇ ਆ ਜੀ, ਹੈਗੇ ਆ ਜੀ ਹਨਾ।
ਹਾਂਜੀ ਹਾਂਜੀ। ਅਤੇ ਇਸ ਇਸ ਵਾਰ।
ਤੇ ਇੱਕ ਇੱਕ ਹੋਰ ਵੀ ਗੱਲ ਆ ਵੀ ਇਹਦੇ 'ਚ ਵੀ ਜੇ ਸਾਰੇ ਪੰਜਾਬੀ ਵੋਟ ਪਾ ਦੇਣ ਤੇ ਮਤਲਬ ਮੇਰੇ ਹਿਸਾਬ ਨਾਲ ਬੰਦਾ ਜਿੱਤਦਾ ਫਿਰ।
ਹਾਂਜੀ। ਮੈਂ ਉਹੀ ਕਹਿਣ ਲੱਗਿਆ ਸੀ। ਹਾਂਜੀ, ਇਸ ਵਾਰੀ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਹਾਂਜੀ, ਜਿਹੜੀ ਸਾਡੀ ਕੰਪੇਨ ਵੀ ਹੋਊਗੀ ਅੱਜ ਤੋਂ, ਜਿਵੇਂ ਤੁਸੀਂ ਦੇਖਿਆ ਸ਼ੁਰੂ ਹੋਈ ਹੈ ਜੀ, ਸਾਡਾ ਮਕਸਦ ਹੈ ਪੋਲੀਟੀਕਲ ਐਕਟਿਵਿਜ਼ਮ ਲੈ ਕੇ ਆਈਏ, ਲੋਕਾਂ ਨੂੰ ਦੱਸੀਏ ਵੀ ਵੋਟ ਕੀ ਹੁੰਦੀ ਹੈ, ਇਹ ਕਿਵੇਂ ਕੰਮ ਕਰਦਾ ਸਾਰਾ ਇਲੈਕਸ਼ਨ ਸਿਸਟਮ ਤੇ ਕਿਵੇਂ ਤੁਸੀਂ ਪ੍ਰੈਫਰੈਂਸ ਦੇਣੀ ਹੈ, ਉਹ 'ਚ ਕੀ ਕਿਵੇਂ ਉਹ ਕੰਮ ਕਰਦੀ ਹੈ, ਉਹ ਵੀ ਅਸੀਂ ਕਲੀਅਰਲੀ ਦੱਸਾਂਗੇ ਸੰਗਤ ਨੂੰ।
ਆਪਾਂ ਚੱਲਦੀ ਜੀ।
ਤੇ ਹਾਂਜੀ, ਇਹ ਕਲੀਅਰ ਮੈਸੇਜ ਹੈ ਮੈਂ ਸਾਰਿਆਂ ਨੂੰ ਦੇਣਾ ਚਾਹੁੰਦਾ, ਮਿਕਲਮ ਕਲਕਾਲੋ ਵਾਲਿਆਂ ਨੂੰ, ਵੀ ਜੇ ਸਾਰੇ ਪੰਜਾਬੀ ਜਾਂ ਚਲੋ ਆਪਾਂ ਇੰਡੀਅਨ ਜਾਂ ਸਾਊਥ ਏਸ਼ੀਅਨ ਕਮਿਊਨਿਟੀ ਲਾ ਲਓ ਜੀ, ਵੀ ਜੇ ਆਪਾਂ ਸਾਰੇ ਆਪਣੀ ਇੰਨੀ ਕੁ ਵੋਟ ਹੈਗੀ ਹੈ, ਜੇ ਆਪਾਂ ਇੱਕ ਨੰਬਰ ਵੋਟ, ਫਿਰ ਯਾਦ ਰੱਖਿਓ ਜੀ, ਇੱਕ ਨੰਬਰ ਵੋਟ ਇੱਕ ਕੈਂਡੀਡੇਟ ਨੂੰ ਦਿੰਦੇ ਆ ਤਾਂ ਬੜੇ ਆਰਾਮ ਨਾਲ ਆਪਾਂ ਆਪਣਾ ਉਮੀਦਵਾਰ ਲੈ ਕੇ ਆ ਸਕਦੇ ਹਾਂ। ਤੇ ਉਹਦੇ 'ਚ ਵੀ ਇਹ ਜ਼ਰੂਰੀ ਹੈ ਜੀ, ਕਿਉਂਕਿ ਜਿਹੜਾ ਆਪਣਾ ਉਮੀਦਵਾਰ ਹੁੰਦਾ ਉਹ ਆਪਣਾ ਰਿਪਰੈਜ਼ੈਂਟੇਟਿਵ ਹੁੰਦਾ। ਤੁਹਾਡੇ ਲਈ ਬਹੁਤ ਜ਼ਰੂਰੀ ਹੈ ਮੈਰਿਟ ਦੇ ਆਧਾਰ ਤੇ ਵੋਟ ਦਿਓ ਇੱਕ, ਵੀ ਅਸਲੀ ਹੱਕਦਾਰ ਕੌਣ ਹੈ।
ਸਾਰਿਆਂ ਦੀ ਮੈਨੂੰ ਲੱਗਦਾ ਕਿ ਪ੍ਰੋਫਾਈਲ ਵੀ ਉੱਥੇ ਆਉਂਦੀ ਹੈ ਵੀ ਇਹ ਬੰਦੇ ਦੀ ਕੀ ਪ੍ਰੋਫਾਈਲ ਹੈ, ਕਿਉਂਕਿ ਹਰ ਆਪਣੇ ਬਾਰੇ ਕੁਝ ਸ਼ਬਦਾਂ ਦੇ ਵਿੱਚ ਲਿਖ ਕੇ ਭੇਜਦੇ ਆ ਜਦੋਂ ਵੋਟ ਆਪਣੇ ਘਰੇ ਆਊਗੀ, ਹੈ ਨਾ ਜੀ?
ਹਾਂਜੀ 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 ਬਿਲਕੁਲ, ਜਦੋਂ ਆਉਂਦਾ ਉਹ ਸਾਰਾ ਕੁਝ ਲਿਖ ਕੇ ਭੇਜਦੇ ਆ ਤੇ ਸੰਗਤ ਨੇ ਦੇਖਣਾ ਵੀ ਪਿਛਲੇ 4 ਸਾਲਾਂ 'ਚ ਵੀ ਜੋ ਉਹਨੇ ਲਿਖ ਕੇ ਭੇਜਿਆ ਕੈਂਡੀਡੇਟ ਤੁਹਾਨੂੰ ਕੁਝ ਵੀ ਦੱਸਦਾ ਵੀ ਉਹਦੇ ਨਾਲ ਮੈਚ ਕਰਦਾ।
ਜੀ। ਇੱਕ ਸੋਹੀ ਸਾਹਿਬ ਮੈਨੂੰ ਹੋਰ ਦੱਸੋ, ਕਈ ਵਾਰੀ ਕੀ ਗੱਲ ਹੁੰਦਾ ਕਿ ਅਸੀਂ ਆਪਣੀ ਕਮਿਊਨਿਟੀ ਤੱਕ ਤਾਂ ਰਾਬਤਾ ਕਰ ਲੈਂਦੇ ਹਾਂ, ਵਾਈਡਰ ਕਮਿਊਨਿਟੀ ਤੱਕ ਨਹੀਂ ਹੁੰਦਾ। ਤੇ ਕਿਉਂਕਿ ਜੇ ਹੁਣ ਆਪਾਂ ਕਹਿ ਲਈਏ ਚਲੋ 4500 ਵੋਟ ਆ, ਉਹਨਾਂ ਤੱਕ ਤਾਂ ਤੁਸੀਂ ਆਪਣਾ ਮੈਸੇਜ ਕਨਵੇ ਕਰ ਦੋਗੇ, ਬਾਕੀ 10,500 ਨੂੰ ਵੀ ਆਪਾਂ ਛੱਡ ਨਹੀਂ ਨਾ ਸਕਦੇ।
ਹਾਂਜੀ ਹਾਂਜੀ,
ਉਹਨਾਂ ਤੱਕ ਫਿਰ ਤੁਹਾਡੀ ਕੀ ਯੋਜਨਾ ਹੈਗੀ, ਉਹਨਾਂ ਤੱਕ ਕਿਵੇਂ ਰਾਬਤਾ ਕਰ ਰਹੇ ਹੋ? ਕਿਉਂਕਿ ਇੱਧਰ ਤਾਂ ਤੁਸੀਂ 4 ਸਾਲਾਂ ਤੋਂ ਲੱਗੇ ਹੋਏ ਆ, ਸਾਡੇ ਬਜ਼ੁਰਗਾਂ ਲਈ ਕੰਮ ਕਰ ਰਹੇ ਹੋ, ਜਿਹੜੀ ਕਹਿ ਸਕਦੇ ਕਿ ਸੈਮੀਨਾਰ ਕਰਵਾ ਰਹੇ, ਉਹਨਾਂ ਨੂੰ ਲੈ ਕੇ ਜਾ ਰਹੇ, ਸਾਰਿਆਂ ਨੂੰ ਪਤਾ ਵੀ Ravneet Sohi ਕੋਈ ਹੈਗੀ ਆ ਸ਼ਖਸੀਅਤ ਜਿਹੜਾ ਕੰਮ ਕਰ ਰਹੇ ਆ।
ਲੱਗੇ ਹੋਏ। ਹਾਂਜੀ, ਕੰਮ ਕਰਦੇ।
ਬਾਕੀ 10,500 ਤੱਕ ਕਿਵੇਂ ਰਾਬਤਾ ਹੋ ਰਿਹਾ?
ਹਾਂਜੀ, ਜਿਵੇਂ ਅਸੀਂ ਸਾਡੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ ਵੀ ਜਿੱਥੇ ਚਲੋ ਆਪਾਂ ਪੰਜਾਬੀ ਭਾਈਚਾਰੇ ਲਈ, ਆਪਣੇ ਇੰਡੀਅਨ ਭਾਈਚਾਰੇ ਲਈ ਯੋਗਦਾਨ ਪਾ ਰਹੇ ਹਾਂ ਜੀ, ਅਸੀਂ ਹਮੇਸ਼ਾ ਆਪਣੀ ਲੋਕਲ ਸੰਸਥਾਵਾਂ ਨੇ, ਚਾਹੇ ਉਹ ਕਿਸੇ ਵੀ ਭਾਈਚਾਰੇ ਤੋਂ ਹੋਣ, ਅਸੀਂ ਉਹਨਾਂ ਨੂੰ ਵੀ ਨਾਲ ਸਪੋਰਟ ਕੀਤੀ ਹੈ ਜੀ।
ਹੂੰ ਹੂੰ ਅੱਛਾ, ਉਹਨਾਂ ਤੱਕ ਰਾਬਤਾ ਹੈਗਾ।
ਹਾਂ ਹਾਂਜੀ, ਸਾਡਾ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਵੀ ਅਸੀਂ ਕਲੈਕਟਿਵਲੀ ਸਾਰਿਆਂ ਨੂੰ ਲੈ ਕੇ ਕੰਮ ਕਰੀਏ ਜੀ।
ਹੂੰ
ਤਾਂ ਟਰਾਂਸਪੋਰਟ ਵਰਕਰਸ ਯੂਨੀਅਨ ਦਾ ਮੈਂ ਡੈਲੀਗੇਟ ਰਿਹਾ ਜੀ, ਅਤੇ ਉੱਥੋਂ ਸਾਡੇ ਡੀਪੂ 'ਚ ਲਗਭਗ ਤੁਸੀਂ ਲਾ ਲਓ 400 ਡਰਾਈਵਰ ਨੇ ਜੀ, ਅਤੇ ਉਹ ਅਲੱਗ-ਅਲੱਗ ਕਮਿਊਨਿਟੀਜ਼ ਤੋਂ ਨੇ, ਅਤੇ ਉੱਥੇ ਸਾਡਾ ਮਤਲਬ ਕਾਫੀ ਵੱਡਾ ਬੇਸ ਤਾਂ ਸਾਡਾ ਉੱਥੇ ਹੀ ਹੈ ਵੀ ਜਿਹੜੇ ਅਸੀਂ ਸਾਰੇ ਅਲੱਗ-ਅਲੱਗ ਭਾਈਚਾਰੇ ਤੋਂ ਆ।
ਹੂੰ ਜੀ। ਹੂੰ
ਹਾਂਜੀ, ਕਮਿਊਨਿਟੀਜ਼।
ਕਿੰਨੇ ਸਮੇਂ ਤੋਂ ਤੁਸੀਂ ਟਰਾਂਸਪੋਰਟ 'ਚ ਕੰਮ ਕਰ ਰਹੇ ਹੋ?
ਹਾਂਜੀ, ਹੁਣ ਸਾਨੂੰ 14 ਸਾਲ ਹੋ ਗਏ ਜੀ।
ਅੱਛਾ, ਫਿਰ ਤਾਂ ਜਾਣੀ ਕਹਿ ਸਕਦੇ ਪਰਿਵਾਰ ਹੀ ਬਣਿਆ ਹੋਇਆ।
ਹਾਂਜੀ ਹਾਂਜੀ, ਪਰਿਵਾਰ ਹੀ ਬਣਿਆ ਹੋਇਆ। ਹਾਂਜੀ, ਅਤੇ ਜ਼ਿਆਦਾਤਰ ਟਾਈਮ ਮੈਂ ਕਲਕਾਲੋ ਤੇ ਮਿਕਲੈਮ 'ਚ ਹੀ ਬੱਸ ਚਲਾਈ ਹੈ ਜੀ।
ਹਾਂਜੀ। ਅੱਛਾ।
ਤਾਂ ਅਸੀਂ ਲੋਕਲ ਸੰਗਤਾਂ ਨੂੰ ਹੋਰ ਸਾਰੇ ਮਤਲਬ ਸਾਰਿਆਂ ਨੂੰ ਮਿਲਦੇ ਹਾਂ ਜੀ।
ਹੂੰ
ਮੈਂ ਇੱਥੇ ਮਜਬੂਰੀਆਂ ਦੇਖੀਆਂ ਨੇ, ਇੱਥੇ ਸਾਡੀ ਧੀਆਂ ਭੈਣਾਂ ਜਾਂ ਬੱਚੇ, ਹੁਣ ਜਿਵੇਂ ਤੁਸੀਂ ਇੱਥੇ ਫੋਰ ਐਗਜ਼ਾਮਪਲ ਲਾ ਲਓ ਕਲਕਾਲੋ ਹੈ ਜੀ, ਤੁਸੀਂ ਦੇਖੋਗੇ ਟੋਏ ਔਨ ਰੋਡ ਤੇ ਡਾਇਰ ਸਟਰੀਟ ਦੇ ਇੰਟਰਸੈਕਸ਼ਨ ਤੇ ਬੱਸ ਸਟਾਪ ਹੈ, ਤੇ ਇੱਥੋਂ ਯੂ ਟਰਨ ਮਾਰ ਕੇ ਬੱਸ ਦੁਬਾਰਾ ਚਲੇ ਜਾਂਦੀ ਹੈ।
ਹੂੰ
ਤੇ ਜੇ ਤੁਸੀਂ ਹੁਣ ਜਾਓ ਦੂਜਾ ਐਂਡ ਦੇਖੋ, ਜੇ ਕਿਸੇ ਕੋਲ ਗੱਡੀ ਨਹੀਂ ਹੈਗੀ ਤੇ ਰਾਤ ਨੂੰ ਮੀਂਹ ਪੈਂਦਾ ਜਾਂ ਕੁਛ ਹੁੰਦਾ ਤਾਂ ਉਹ ਉੱਥੇ ਕਿਵੇਂ ਕਿਵੇਂ ਉਹ ਕਰਦਾ ਹੋਊਗਾ ਜੀ। ਜਿਵੇਂ ਇਹੋ ਜਿਹੇ ਮੁੱਦੇ ਆ ਵੀ ਸਾਨੂੰ ਇਹ ਵਿੱਚ ਰਹਿ ਕੇ ਪਤਾ ਨਾ ਇੱਥੇ ਬੱਸ ਸ਼ੈਲਟਰ ਹੈ ਜੀ ਬਹੁਤ।
ਹੂੰ
ਹੁਣ ਮੈਂ ਇੱਕ ਹੋਰ ਜ਼ਰੂਰੀ ਦੱਸਣਾ ਚਾਹੁੰਦਾ ਵੀ ਕਿਉਂਕਿ ਮੈਂ ਡੈਲੀਗੇਟ ਰਿਹਾ, ਤੁਹਾਨੂੰ ਦੱਸਿਆ ਜੀ, ਸਾਡੇ ਨਾਲ ਇੱਕ ਬੀਬੀ ਇੱਥੇ ਆਸਟ੍ਰੇਲੀਅਨ ਸੀਗੇ ਜੀ, ਉਹ ਬੱਸ ਚਲਾਉਂਦੇ ਹੁੰਦੇ ਸੀ, ਮੈਂ ਨਾਮ ਨਹੀਂ ਲੈ ਸਕਦਾ ਚਲੋ, ਉਹ ਸਾਡੇ ਨਾਲ ਬੱਸ ਚਲਾਉਂਦੇ ਹੁੰਦੇ ਸੀ ਜੀ। ਉਹ ਆਪਣਾ ਇਹ ਰੂਟ ਹੈ ਜੀ, ਇੱਥੋਂ 525 ਆਉਂਦਾ ਕਰੇਗੀਬਨ ਤੋਂ ਲੈ ਕੇ ਡੋਨੀਬਰੁਕ ਸਟੇਸ਼ਨ ਤੱਕ। ਤੇ ਇਹ ਜਿਹੜਾ ਰੂਟ ਹੈ, ਅਸੀਂ ਪਹਿਲਾਂ ਤਾਂ ਇੱਥੇ ਟ੍ਰੈਫਿਕ 'ਚ ਫਸੇ ਰਹਿ ਜਾਂਦੇ ਹਾਂ ਜੀ ਜਦੋਂ ਬਿਜ਼ੀ ਹੁੰਦਾ ਹੈ ਹਨਾ, 40-40 ਮਿੰਟ। ਹਾਂਜੀ, ਤੇ ਉਹ ਕੀ ਸਾਨੂੰ ਪ੍ਰੋਬਲਮ ਆਈ, ਇੱਥੇ ਕੋਈ ਸਾਨੂੰ ਟਾਇਲਟ ਨਹੀਂ ਹੈਗਾ ਜੀ ਨੇੜੇ ਤੇੜੇ ਬੱਸ ਹਾਂਜੀ, ਈਵਨ ਆ ਸਟੇਸ਼ਨ ਹੈ ਡੋਨੀਬਰੁਕ, ਇੱਥੇ ਕੋਈ ਟਾਇਲਟ ਨਹੀਂ ਹੈਗਾ ਜੀ ਸੰਗਤ ਲਈ।
ਡਰਾਈਵਰਾਂ ਲਈ ਵੀ, ਹਨਾ?
ਜੇ ਇੱਥੋਂ ਤੁਸੀਂ ਸਮਝੋ ਕਿਸੇ ਨੇ ਬੱਸ ਫੜ ਕੇ ਟ੍ਰੇਨ ਲੈਣ ਲਈ ਗਏ ਤੇ ਟ੍ਰੇਨ ਉਹਨਾਂ ਦੀ ਮਿਸ ਹੋ ਗਈ, ਤੇ ਅਗਲੀ ਟ੍ਰੇਨ ਅੱਧੇ ਘੰਟੇ ਬਾਅਦ, ਘੰਟੇ ਬਾਅਦ ਹੈ, ਤੇ ਉੱਥੇ ਟਾਇਲਟ ਜਾਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਜੀ। ਇਹੀ ਸਾਡੇ ਬੱਸ ਵਾਲੇ ਨੂੰ ਹੋਇਆ ਜੀ। ਉਹ ਮੈਂ ਤੁਹਾਨੂੰ ਹੁਣ ਬੀਬੀ ਦੀ ਗੱਲ ਦੱਸਦਾ ਜੀ, ਕਾਫੀ ਮਤਲਬ ਏਜਡ ਸੀਗੇ, ਐਵੇਂ ਹੀ ਉਹ ਬੱਸ ਚਲਾਉਂਦੇ ਸੀ, ਉਹਨਾਂ ਨੂੰ ਕੋਈ ਟਾਇਲਟ ਨਹੀਂ ਮਿਲਿਆ ਜੀ ਕਿਤੇ। ਫਿਰ ਉਹ ਵਿਚਾਰੇ ਥੱਕ ਹਾਰ ਕੇ ਜੀ, ਹਨੇਰੇ 'ਚ ਸੀਗਾ ਜੀ, ਉਹ ਕਹਿੰਦੇ ਵੀ ਮੈਂ ਝਾੜੀਆਂ 'ਚ ਗਈ ਤੇ ਉੱਥੇ ਉਹ ਉੱਥੇ ਡਿੱਗ ਵੀ ਪਏ ਜੀ। ਹਾਂਜੀ, ਤੇ ਉਹ ਬੀਬੀ ਅੱਜ ਸਾਡੇ 'ਚ ਹੈ ਨਹੀਂ, ਉਹਨੂੰ ਕੋਈ ਇਹੋ ਜਿਹੀ ਚਲੋ ਪ੍ਰੋਬਲਮ ਆ ਗਈ ਸੀ, ਅੱਜ ਸਾਡੇ 'ਚੋਂ ਨਹੀਂ ਰਹੇ ਜੀ। ਤੇ ਅਸੀਂ ਉਹਨਾਂ ਦੀ ਆਵਾਜ਼ ਚੱਕਣ ਲਈ ਅਸੀਂ ਕੋਈ ਚੈਨਲ ਨਹੀਂ ਜੀ ਛੱਡਿਆ, ਹਰ ਚੈਨਲ ਤੱਕ ਅਸੀਂ ਅਪਰੋਚ ਕਰੀ, ਜਿੰਨੇ ਵੀ ਅਥਾਰਟੀਜ਼ ਨੇ ਜੀ, ਪਰ ਸਾਨੂੰ ਕਿਤੋਂ ਵੀ ਕੋਈ ਰਿਸਪੌਂਸ ਨਹੀਂ ਮਿਲਿਆ ਜੀ, ਤੇ ਅੱਜ ਤੱਕ ਕੋਈ ਟਾਇਲਟ ਨਹੀਂ ਬਣਿਆ ਇੱਥੇ ਤੱਕ। ਹੁਣ ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ ਜੀ ਵੀ ਜਿਹੜੀਆਂ ਆਪਣੀ ਬੇਸਿਕ ਚੀਜ਼ਾਂ ਨੇ ਜੀ, ਉਹਨਾਂ ਨੂੰ ਅਸੀਂ ਟਾਇਲਟਸ ਹੋ ਗਏ।
ਤੇ ਦੇਖੋ, ਜੇ ਆਪਾਂ ਕਹਿਣਾ ਹੋਵੇ ਸੋਹੀ ਸਾਹਿਬ, ਇਹ ਸਭ ਤੋਂ ਮਹਿੰਗੇ ਏਰੀਆ 'ਚ ਹੋ ਗਿਆ ਨਾਰਥ ਮੈਲਬਰਨ ਦੇ।
ਹਾਂਜੀ।
ਤੇ ਜਿਹੜਾ ਕਹਿੰਦੇ ਵੀ ਉਹ ਤਾਂ ਕੰਪਨੀਆਂ ਜਿਹੜੀਆਂ ਹੈਗੀ ਉਹ ਤਾਂ ਵੇਚ ਰਹੀਆਂ ਨੇ, ਲੋਟਸ ਤਾਂ ਵੇਚ ਰਹੀਆਂ ਨੇ ਕਰਕੇ ਬੁਨਿਆਦੀ ਸਹੂਲਤ ਆ ਨਹੀਂ ਰਹੀ।
ਹਾਂਜੀ, ਇਹੀ ਹੈ ਮੇਰਾ ਸਭ ਤੋਂ ਪਹਿਲਾ ਮੁੱਦਾ ਹੀ ਰਹੂਗਾ ਜੀ ਵੀ ਪਲੈਨਿੰਗ ਇਨਫਰਾਸਟ੍ਰਕਚਰ ਦੀ ਵਧੀਆ ਹੋਵੇ। ਜਦੋਂ ਜਦੋਂ ਵਸੋਂ ਆਉਂਦੀ ਹੈ ਤਾਂ ਉਸ ਤੋਂ ਪਹਿਲਾਂ ਉੱਥੇ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ।
ਹੁਣ ਮੈਨੂੰ ਇਹ ਦੱਸੋ, ਆਪਾਂ ਗੱਲਬਾਤ ਵੀ ਕਿਉਂਕਿ ਸਮ ਅਪ ਵੀ ਕਰਨੀ, ਅੱਜ ਕੱਲ੍ਹ ਜ਼ਮਾਨਾ ਹੋ ਗਿਆ ਵੀ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਵੱਧ ਜਿਹੜੀ ਗੱਲ ਕਰਨੀ ਹੈ, ਕਿਹੜੇ 4-5 ਮੁੱਦੇ ਆ ਜਿਹਨੂੰ ਲੈ ਕੇ Ravneet Sohi ਲੋਕਾਂ ਦੇ ਵਿੱਚ ਜਾਊਗਾ ਵੀ ਭਾਈ ਆਹ ਮੇਰੇ ਮੁੱਖ ਏਜੰਡੇ ਆ, ਆਪਣੀ ਕਮਿਊਨਿਟੀ ਵਾਲੇ ਵੀ ਜੋੜ ਲਈਏ ਤੇ ਵਾਈਡਰ ਕਮਿਊਨਿਟੀ ਵਾਲੇ ਵੀ?
ਹਾਂਜੀ, ਦੇਖੋ ਜੀ, ਇੱਥੇ ਮੈਂ ਤਾਂ ਸਾਰੀ ਇੱਕ ਕਮਿਊਨਿਟੀ ਮੰਨਦਾ ਜਦੋਂ ਆਪਾਂ ਆ ਗਏ। ਹਾਂਜੀ, ਤੇ ਜਿਹੜਾ ਮੇਨ ਸਭ ਤੋਂ ਮੁੱਦਾ ਹੈ ਜੀ, ਜਿਵੇਂ ਆਹ ਇਨਫਰਾਸਟ੍ਰਕਚਰ ਦਾ ਹੈ ਜੀ, ਜਦੋਂ ਆਪਾਂ ਹੁਣ ਟ੍ਰੈਫਿਕ ਦੀ ਸਾਰਿਆਂ ਨੂੰ ਪ੍ਰੋਬਲਮ ਆ ਰਹੀ ਹੈ ਜੀ, ਸਵੇਰੇ ਜਦੋਂ ਹੁਣ ਕੰਮ ਤੇ ਜਾਈਦਾ ਹੈ ਜਾਂ ਜਦੋਂ ਘਰੇ ਆਈਦਾ ਜੀ, ਆਪਾਂ ਨੂੰ ਕਿੰਨਾ ਕਿੰਨਾ ਟਾਈਮ ਟ੍ਰੈਫਿਕ 'ਚ ਫਸੇ ਹੀ ਰਹਿ ਜਾਂਦੇ ਆ ਜੀ।
ਚੱਲਦੇ ਹਾਂ ਜੀ ਇੱਧਰ ਨੂੰ।
ਉਹ ਟਾਈਮ ਆਪਣੇ ਲੋਕਾਂ ਦਾ ਆਪਣੇ ਬੱਚਿਆਂ 'ਚ ਵਿਚਰਨ ਦਾ ਚਾਹੀਦਾ ਜੀ, ਜਾਂ ਉਹ ਆਪਣਾ ਓਵਰ ਟਾਈਮ ਲਾਉਣ ਜਾਂ ਕੁਝ ਪ੍ਰੋਡਕਟਿਵ ਹੋਵੇ। ਤੇ ਇੱਕ ਤਾਂ ਟ੍ਰੈਫਿਕ ਦਾ ਜੀ, ਜਿੰਨਾ ਵੀ ਆਪਣੇ ਪੁਲ ਹੋ ਗਏ ਜੀ, ਜਿਵੇਂ ਤੁਸੀਂ ਇੱਥੇ ਫਰੀਵੇ ਤੇ ਦੇਖਿਆ ਜੀ, ਅਸੀਂ ਆਪਣਾ ਡਾਇਰ ਸਟਰੀਟ ਜਾਂ ਲਾਈਟਾਂ, ਅਸੀਂ ਉਹਦੇ ਤੇ ਕੰਮ ਕਰਾਂਗੇ ਜੀ ਜਿੰਨਾ ਵੀ ਐਜ਼ ਅ ਕਾਉਂਸਲਰ ਕਰ ਸਕਦੇ ਹਾਂ। ਦੂਜਾ ਮੁੱਦਾ ਹੈ ਜੀ, ਪਬਲਿਕ ਟਾਇਲਟਸ ਸਾਰੇ ਪਾਰਕਾਂ 'ਚ ਨਹੀਂ ਹੈਗੀਆਂ ਜੀ, ਕਿਉਂਕਿ ਹੁਣ ਜਦੋਂ ਬੱਚੇ ਨੇ ਆਪਣੇ ਜਾਂ ਆਪਣੇ ਬਜ਼ੁਰਗ ਨੇ, ਉਹਨਾਂ ਨੂੰ ਜ਼ਿਆਦਾਤਰ ਟਾਈਮ ਪਾਰਕਾਂ 'ਚ ਸਪੈਂਡ ਕਰਨੇ ਨੂੰ ਮਿਲਦਾ ਜੀ, ਤਾਂ ਉੱਥੇ ਬਹੁਤ ਜ਼ਰੂਰੀ ਹੈ ਵੀ ਜਦੋਂ ਕੋਈ ਵੀ
ਜੇ ਹੁੰਦੀਆਂ ਵੀ ਆ ਤਾਂ ਉਹ ਜਿੰਦਾ ਲਾ ਕੇ ਉੱਠ ਜਾਂਦੇ ਆ ਵੀ ਸਾਨੂੰ ਕਲੀਨਿੰਗ ਨਾ ਕਰਨੀ ਪਵੇ।
ਹਾਂਜੀ, ਉਹ ਵੀ ਕਈ ਪ੍ਰੋਬਲਮਸ ਆਉਂਦੀਆਂ ਨੇ ਕਿਉਂਕਿ ਉਹ ਟਾਈਮਿੰਗ ਹੁੰਦੀ ਹੈ ਜੀ ਉਹਨਾਂ ਦੀ, ਉਹਨਾਂ 'ਚ ਖੜੇ ਤੇ ਮੇਨਟੇਨੈਂਸ ਜ਼ਰੂਰੀ ਹੈ ਜੀ। ਤੇ ਟਾਇਲਟ ਦਾ ਹੈ ਜੀ, ਦੂਜਾ ਸਕੂਲਾਂ ਦੀ ਐਡਮਿਸ਼ਨ ਦਾ ਹੈ ਜੀ, ਵੀ ਨੇੜੇ ਨੇੜੇ ਐਡਮਿਸ਼ਨ ਇੱਥੇ ਕਈ ਬੱਚਿਆਂ ਨੂੰ ਨਹੀਂ ਮਿਲ ਰਹੀ ਜੀ।
ਹਾਂਜੀ।
ਤਾਂ ਅਸੀਂ ਸਕੂਲਾਂ ਨਾਲ ਜਾਂ ਅਥਾਰਟੀ ਨਾਲ ਕੋਈ ਇਹੋ ਜਿਹਾ ਵਰਕਆਊਟ ਕਰਾਂਗੇ ਵੀ ਸਾਨੂੰ ਵੀ council ਦੀ ਹੈਲਪ ਨਾਲ ਉਹ ਇਹੋ ਜਿਹਾ ਕੁਝ ਹੋਰ ਆਪਣੇ ਮਤਲਬ ਫੈਸਿਲਿਟੀ ਵਧਾ ਸਕਣ ਵੀ ਜਿਹੜੇ ਲੋਕਲ ਬੱਚੇ ਆ ਉਹ ਜਲਦੀ ਤੋਂ ਜਲਦੀ ਸਕੂਲ ਪਹੁੰਚ, ਨੇੜੇ ਤੋਂ ਨੇੜੇ ਸਕੂਲ ਲੱਗਣ। ਹਾਂਜੀ।
ਜੀ।
ਹਾਂਜੀ।
ਸੋ ਇੱਕ ਚੀਜ਼ ਹੋਰ ਵੀ ਮੈਂ ਦੇਖਿਆ, ਜਿਵੇਂ ਬਜ਼ੁਰਗ ਆ ਅੱਜ ਕੱਲ੍ਹ, ਕਿਉਂਕਿ ਬਜ਼ੁਰਗ ਫਿਰ ਵੀ ਹਜੇ ਨਿਊ ਮੀਡੀਆ ਦੇ ਨਾਲ ਉਸ ਤਰੀਕੇ ਨਾਲ ਜੁੜੇ ਨਹੀਂ ਹੋਏ, ਉਹਨਾਂ 'ਚ ਕਲਚਰ ਆ ਕਿਤਾਬਾਂ ਪੜ੍ਹਨ ਦਾ, ਰਸਾਲੇ ਪੜ੍ਹਨ ਦਾ, ਮੈਗਜ਼ੀਨ ਪੜ੍ਹਨ ਦਾ, ਤੇ ਸਾਡੀਆਂ ਲਾਇਬ੍ਰੇਰੀਆਂ 'ਚ ਅਪਡੇਟਡ ਮਟੀਰੀਅਲ ਕੁਛ ਹੈ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਇਹ ਵੀ ਸਾਡਾ, ਹਾਂਜੀ, ਇਹ ਸਾਡਾ ਚੌਥਾ ਮੁੱਦਾ ਇਹੀ ਹੈ ਜੀ ਵੀ ਜਿਹੜੀਆਂ ਲਾਇਬ੍ਰੇਰੀਜ਼ ਨੇ ਉਹਨਾਂ 'ਚ ਇੱਕ ਸ਼ੈਲਫ ਪੰਜਾਬੀ ਜਾਂ ਜਿੰਨੇ ਵੀ ਕਮਿਊਨਿਟੀਜ਼ ਹੋਰ ਲਿੰਗੁਇਸਟਿਕ ਹੈਗੀਆਂ ਨੇ ਉਹਨਾਂ ਦਾ ਇੱਕ ਸਪੈਸ਼ਲ ਹੋਣਾ ਚਾਹੀਦਾ ਹੈ ਜੀ।
ਇਹ ਜਮ੍ਹਾਂ council ਦੀ ਜ਼ਿੰਮੇਵਾਰੀ ਹੈ। ਜੀ। ਜੀ।
ਤੇ ਇਸੇ ਦੇ ਤਹਿਤ ਹੀ ਅਸੀਂ ਬਜ਼ੁਰਗਾਂ ਨਾਲ ਕੰਮ ਕੀਤਾ ਜੀ। ਐਕਟੀਵਿਟੀਜ਼ ਜਦੋਂ ਲੈ ਕੇ ਕੋਈ ਵੀ ਬੱਸ ਦੀ ਹੋਵੇ, ਉਹ ਜਿਹੜੇ ਆਈਸੋਲੇਸ਼ਨ 'ਚ ਨੇ ਉਹਨਾਂ ਨੂੰ ਦੂਰ ਨਾ ਜਾਣਾ ਪਵੇ, ਉਹ ਇੱਥੇ ਹੀ ਲਾਇਬ੍ਰੇਰੀ ਜਾਣ ਜਾਂ ਉਹਨਾਂ ਨੂੰ ਕੋਈ ਵੀ council ਇਹੋ ਜਿਹੀ ਜਿਵੇਂ ਸਵਿਮਿੰਗ ਸੈਂਟਰ ਹੋ ਗਏ, ਕੁਛ ਵੀ ਉਹਨਾਂ 'ਚ ਉਹਨਾਂ ਨੂੰ ਕੁਛ ਨਾ ਕੁਛ ਐਕਟੀਵਿਟੀਜ਼ ਆਪਾਂ ਲੈ ਕੇ ਆਉਂਦੇ ਰਹੀਏ। ਹਾਂਜੀ ਹਾਂਜੀ ਹਾਂਜੀ
ਜੀ। ਤੋ ਹੁਣ ਜੇ ਜਿੱਤ ਜਾਂਦੇ ਆ, ਜਿਹੜਾ ਕਹਿ ਸਕਦੇ ਹਾਂ ਕਿ ਫਿਰ ਇਹ ਗੱਲ ਹੈਗਾ ਕਿ ਜਿਹੜਾ ਵੀ ਆਪਣੇ ਵੀ ਕੋਈ ਹੈਗੇ ਆ ਵੀ ਤੁਹਾਨੂੰ ਆ ਕੇ ਬੰਦਾ ਕਹਿ ਸਕਦਾ ਵੀ ਆਹ ਸਾਡੇ ਮੁੱਦੇ ਨੇ ਵੀ ਇਹ, ਕਿਉਂਕਿ ਦੇਖੋ ਮੁੱਦੇ ਤਾਂ ਹੋਣੇ ਆ ਬਹੁਮਤ ਦੇ ਨਾਲ ਵੀ 11 ਦੇ ਵਿੱਚੋਂ ਵੱਧ ਕਾਉਂਸਲਰ ਕਿਵੇਂ ਗੱਲ ਕਰਦੇ ਆ, ਜਦੋਂ ਗ੍ਰਾਂਟ ਆਉਂਦੀ ਹੈ ਕਿਸ ਤਰੀਕੇ ਨਾਲ, ਪਰ ਆਵਾਜ਼ ਤਾਂ ਬਣੋਗੇ ਨਾ ਉੱਥੇ ਜੇ ਜਿੱਤ ਕੇ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ। ਸਾਡੀ ਤਾਂ ਇਹੀ 4 ਸਾਲ 'ਚ ਅਸੀਂ ਆਵਾਜ਼ ਬਣੇ, ਤੁਸੀਂ ਦੇਖੋਗੇ, ਤੁਹਾਨੂੰ ਦਿਖਾਵਾਂਗੇ, ਅਸੀਂ council ਦੇ ਪ੍ਰੋਗਰਾਮਾਂ 'ਚ ਵੀ ਬਜ਼ੁਰਗਾਂ ਨੂੰ ਇਨਵੋਲਵ ਰੱਖਿਆ।
ਹੂੰ
ਤੇ ਮੈਂ ਬਹੁਤ ਮਤਲਬ ਇਹ ਪ੍ਰਾਊਡ ਵੀ ਫੀਲ ਕਰਦਾ ਆਪਣੇ council ਤੋਂ ਕਿ ਉਹਨਾਂ ਨੇ ਸਾਨੂੰ ਐਕਟੀਵਿਟੀਜ਼ ਦਿੱਤੀਆਂ ਨੇ ਜੀ। ਅਸੀਂ ਬਹੁਤ ਐਕਟੀਵਿਟੀਜ਼ ਨੇ ਜਿਨ੍ਹਾਂ 'ਚ ਸਾਨੂੰ ਮੇਲ ਆਉਂਦੀ ਹੈ ਵੀ ਆਹ ਬਜ਼ੁਰਗਾਂ ਲਈ ਅਸੀਂ ਆਹ ਕਰਨਾ ਚਾਹੁੰਦੇ ਹਾਂ, ਤੁਸੀਂ ਆਪਣੇ ਬਜ਼ੁਰਗਾਂ ਨੂੰ ਅੱਗੇ ਲਿਆਓ।
ਹੂੰ
ਤਾਂ ਮੈਂ ਉਹਨਾਂ ਨੂੰ ਵਰਕਆਊਟ ਕਰਕੇ ਆਪਾਂ ਲੈ ਕੇ ਆ ਸਕਦੇ ਹਾਂ ਜੀ।
ਹੂੰ
ਅਸੀਂ ਜਿਵੇਂ ਹੁਣ ਸੀਨੀਅਰਸ, ਅਕਤੂਬਰ 'ਚ ਸੀਨੀਅਰਸ ਫੈਸਟੀਵਲ ਹੈ ਜੀ, ਪੂਰੇ ਵਿਕਟੋਰੀਆ 'ਚ ਮਨਾਇਆ ਜਾਂਦਾ।
ਹੂੰ
ਇਸ ਵਾਰੀ ਸਪੈਸ਼ਲ ਸਾਨੂੰ ਇਨਵੀਟੇਸ਼ਨ ਆਈ ਹੈ ਵੀ ਤੁਸੀਂ ਆਪਣੇ ਬਜ਼ੁਰਗਾਂ ਲਈ ਕੀ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਹਾਂ ਜੀ।
ਜੀ।
ਤਾਂ ਜੋ ਵੀ ਆਪਾਂ ਨੂੰ ਦਿੱਕਤਾਂ ਆ ਰਹੀਆਂ ਨੇ ਜੀ, ਮੈਂ ਤੁਹਾਡੇ 'ਚ ਰਿਹਾ ਹਮੇਸ਼ਾ, ਇੱਥੇ ਸੰਗਤ 'ਚ ਰਿਹਾ ਤੇ ਸੰਗਤ ਨੇ ਹੀ ਆਸ਼ੀਰਵਾਦ ਦਿੱਤਾ ਹੈ ਵੀ ਤੁਸੀਂ ਅੱਗੇ ਆਓ। ਤੇ ਅਸੀਂ ਵੱਧ ਤੋਂ ਵੱਧ ਮਿਹਨਤ ਕਰਾਂਗੇ ਜਿੰਨੀ ਕੁ ਸਾਡੀ ਪਾਵਰ ਹੈਗੀ ਹੈ ਜੀ, ਵੀ ਆਪਾਂ ਲੋਕਲ ਮੁੱਦੇ ਰਿਜ਼ੋਲਵ ਕਰਵਾ ਸਕੀਏ। ਤੇ ਹਰ ਟਾਈਮ ਅਸੀਂ ਤਾਂ ਵੈਸੇ ਹੀ ਸੰਗਤ 'ਚ ਵਿਚਰਦੇ ਹਾਂ, ਸਾਨੂੰ ਫੇਰ ਇੱਥੇ ਜਦੋਂ ਮਰਜ਼ੀ ਤੁਸੀਂ ਬੁਲਾ ਲਿਓ। ਹਾਂਜੀ
ਹਾਂਜੀ। ਲਾਸਟ ਦੇ ਵਿੱਚ ਇਹ ਦੱਸੋ ਵੀ ਜਿਹੜੇ ਬੈਲਟ ਪੇਪਰ ਆ ਜਿਹੜੇ ਹੈਗੇ ਕਦੋਂ ਤੱਕ ਪਹੁੰਚ ਜਾਣਗੇ, ਕਦੋਂ ਤੋਂ ਲੈ ਕੇ ਕਦੋਂ ਤੱਕ ਜਿਹੜੀਆਂ ਪਾਉਣੀਆਂ?
ਹਾਂਜੀ। ਇਨਫੋਰਮੇਸ਼ਨ ਵੈਸੇ election commission, Victorian election commission ਦੇ ਤੁਸੀਂ ਉਹਦੇ 'ਤੇ ਚੈੱਕ ਕਰ ਸਕਦੇ ਹੋ। ਸੋ ਤਕਰੀਬਨ 11 ਅਕਤੂਬਰ ਤੋਂ ਬੈਲਟ ਪੇਪਰ ਘਰੇ ਆ ਜਾਣਗੇ ਜੀ ਤੇ 26 ਤੱਕ I think ਦੁਬਾਰਾ ਪਾਉਣੇ ਆ ਜੀ ਤੁਹਾਡੇ ਪੋਸਟ।
ਜੀ। ਜੀ। 26 ਤੱਕ ਜਾਣੀ ਕਿ ਆਪਾਂ ਜਾਣੀ ਕਰਨੇ ਆ ਪੋਸਟ।
ਹਾਂਜੀ ਹਾਂਜੀ, ਪੋਸਟ ਕਰਨੇ ਨੇ।
ਜੀ।
ਹਾਂਜੀ।
ਜੀ।
ਤੇ ਬਹੁਤ ਜ਼ਰੂਰੀ ਹੈ ਜੀ ਤੁਸੀਂ ਪੂਰੀਆਂ ਇੰਸਟਰਕਸ਼ਨਸ ਰੀਡ ਕਰੋ, ਕਿਉਂਕਿ ਕਈ ਨਵੇਂ ਵੋਟਰ ਨੇ ਜ਼ਿਆਦਾਤਰ ਆਪਣੇ ਇੱਥੇ ਏਰੀਏ 'ਚ, ਤਾਂ ਉਹ ਪੂਰੀਆਂ ਇੰਸਟਰਕਸ਼ਨਸ ਰੀਡ ਕਰਕੇ ਬਿਲਕੁਲ ਸਹੀ ਵੋਟ ਪਾਉਣ ਜੀ ਵੀ ਕਿਵੇਂ।
ਜੀ।
ਹਾਂਜੀ, ਤਾਂ ਉਹਨਾਂ ਦੀ ਵੋਟ ਵੈਲਿਡ ਮੰਨੀ ਜਾਊਗੀ ਜੀ।
ਜੀ। ਜੀ। ਸੋ ਬਹੁਤ ਮਿਹਰਬਾਨੀ ਸੋਹੀ ਸਾਹਿਬ, ਤੁਸੀਂ ਸਮਾਂ ਦਿੱਤਾ ਅੱਜ, ਬੜਾ ਰੁਝੇਵਿਆਂ ਭਰਿਆ ਸਮਾਂ ਗਾ, ਤੇ ਉਮੀਦ ਕਰਦੇ ਹਾਂ, ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਸਾਡੇ ਪੰਜਾਬੀ ਕੈਂਡੀਡੇਟ ਨੇ ਉਹਨਾਂ ਦੀ ਗੱਲ ਤੁਹਾਡੇ ਤੱਕ ਲੈ ਕੇ ਆਈਏ, ਉਹਨਾਂ ਨੇ ਕੀ ਕੰਮ ਕੀਤਾ, ਉਹਨਾਂ ਦੀ ਪ੍ਰੋਫਾਈਲ ਕੀ ਹੈਗੀ ਆ, ਉਹ ਤੁਹਾਡੇ ਤੱਕ ਪਹੁੰਚਦੀ ਕਰੀਏ।
ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ।
ਅੱਗੇ ਫੈਸਲਾ ਤੁਸੀਂ ਲੈਣਾਗਾ, ਇਹ ਫੈਸਲਾ ਵਿਵੇਕ ਦੇ ਨਾਲ ਲੈਣਾਗਾ, ਪਰ ਇੱਕ ਬੇਨਤੀ ਤਾਕੀਦ ਜਿਹੜਾ ਕਿ ਕਿਉਂਕਿ ਅਸੀਂ ਪੰਜਾਬੀ ਮੀਡੀਆ ਦੇ ਵਿੱਚ ਕੰਮ ਕਰ ਰਹੇ ਹਾਂ, ਪੰਜਾਬੀ ਮਾਂ ਬੋਲੀ ਦੀ ਗੱਲ ਕਰ ਰਹੇ ਹਾਂ, ਪੰਜਾਬੀ ਉਮੀਦਵਾਰ ਸਾਡੇ ਜਿੱਤ ਕੇ ਜੇ ਅੱਗੇ ਆਉਣਗੇ ਤਾਂ ਅਸੀਂ ਵੀ ਇਹਨਾਂ ਨੂੰ ਬਾਹੋਂ ਫੜ ਕੇ ਕੁਝ ਸਵਾਲ ਬਤੌਰ ਕਮਿਊਨਿਟੀ ਦੇ ਜਿਹੜੇ ਸਵਾਲ ਆ ਇਹਨਾਂ ਸਾਹਮਣੇ ਰੱਖ ਸਕਦੇ ਹੈਗੇ ਆ ਤੇ ਇਹਦੇ ਤੇ ਆਪਾਂ ਸਾਰੇ ਗੌਰ ਫਰਮਾਈਏ। ਤੁਸੀਂ ਇਸ ਤਰੀਕੇ ਨਾਲ Sea7 Australia ਤੇ ਜੁੜੇ ਰਹੋ, ਅਸੀਂ ਗੱਲਬਾਤ ਲੈ ਕੇ ਤੁਹਾਡੇ ਤੱਕ ਹਾਜ਼ਰ ਹੁੰਦੇ ਰਵਾਂਗੇ। ਇੱਕ ਵਾਰ ਫੇਰ ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਸੋਹੀ ਸਾਹਿਬ।
ਹਾਂਜੀ, ਬਹੁਤ ਬਹੁਤ ਤੁਹਾਡਾ ਸਾਰਿਆਂ ਤੇ ਦਰਸ਼ਕਾਂ ਦਾ ਜੀ, ਤੇ ਫੇਰ ਬੇਨਤੀ ਕਰੂੰਗਾ ਵੀ ਆਹੀ ਆਪਣੇ ਕੋਲ ਮੌਕਾ ਆਉਂਦਾ ਜੀ, ਇਸ ਤੋਂ ਬਾਅਦ 4 ਸਾਲ ਬਾਅਦ ਮੌਕਾ ਆਉਣਾ, ਤਾਂ ਆਪਣੀ ਕੀਮਤੀ ਵੋਟ ਸਹੀ ਉਮੀਦਵਾਰ ਨੂੰ ਪਾ ਕੇ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।